ਰਾਜਪੁਰਾ ਚੂਨਾ ਭੱਠੀ ਨੇੜੇ ਇੱਕ ਭਿਆਨਕ accident ਦੌਰਾਨ ਤਿੰਨ ਵਿਅਕਤੀਆਂ ਦੀ ਮੌਤ। ਰਾਹਗੀਰਾਂ ਦੇ ਦੱਸਣ ਅਨੁਸਾਰ ਇੱਕ ਕਾਲੇ ਰੰਗ ਦੀ ਗੱਡੀ ਜੋ ਕਿ ਪਟਿਆਲਾ ਸਾਈਡ ਤੋਂ ਆ ਰਹੀ ਸੀ ਅਤੇ ਗਣੇਸ਼ ਕਲੋਨੀ ਵਾਸੀ ਇੱਕ ਪਰਿਵਾਰ ਦੇ 4 ਤੋਂ 5 ਮੈਂਬਰ ਜੋ ਕਿ ਸੈਰ ਕਰਨ ਰੋਡ ਤੇ ਨਿਕਲ ਰਹੇ ਸੀ, ਤਾਂ ਉਕਤ ਕਾਰ ਨੇ ਉਹਨਾਂ ਵਿਅਕਤੀਆਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ, ਜਿਸ ਦੇ ਚਲਦੇ ਇੱਕ ਬਜ਼ੁਰਗ ਔਰਤ ਅਤੇ ਇੱਕ ਵਿਅਕਤੀ ਅਤੇ ਇੱਕ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ। ਇੱਕ ਬੱਚਾ ਜੋ ਨਾਲ ਸੀ, ਉਸ ਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ rajpura ਤੋਂ ਪਟਿਆਲਾ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ ਗਿਆ ਅਤੇ ਫਿਰ ਰਜਿੰਦਰਾ ਹਸਪਤਾਲ ਵਾਲੇ ਡਾਕਟਰਾਂ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਹਸਪਤਾਲ ਰੈਫਰ ਕਰ ਦਿੱਤਾ ਹੈ। ਪੁਲਿਸ ਨੇ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਗਈ ਅਤੇ ਕਾਰ ਦੇ ਕਾਗਜ਼ਾਤ ਤੇ ਗੱਡੀ ਚਲਾ ਰਹੇ ਡਰਾਈਵਰ ਦੀ ਪਹਿਚਾਣ ਪੱਤਰ ਵਗੈਰਾ ਆਪਣੇ ਕਬਜ਼ੇ ਵਿੱਚ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ। rajpura ਤੋਂ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
सर, अपना नाम क्या है?
भरत कुमार शाह।
जो accident हुआ है लड़के का, तीन बंदे की डेथ हो गई, डेथ, आपकी क्या लगते हैं?
वो चाचा लगता था, प्रदीप ऋषिदेव है, घर लश्करी है।
कहाँ के रहने वाले हैं?
लश्करी बिहार का।
यहाँ पे कहाँ पे रहते थे?
चूना भट्टी गणेश कॉलोनी।
क्या नाम है इसका?
प्रदीप ऋषिदेव।
कितनी उम्र थी इसकी?
40 साल।
आप क्या मांग रहे हो अब सरकार से, ऐसे जो accident हुआ है जिसका?
उसका तो सर जी, उसको तो घर भेजा जाए यहाँ से, और उसका जो बच्चे छोटे छोटे हैं उसको कुछ पैसा तो मिलना चाहिए सर।
कितने बच्चे हैं इसके?
5 हैं सर।
क्या लड़का है लड़की है?
3 लड़की है, 2 लड़का है, छोटे छोटे हैं सर।
कितनी उम्र के बच्चे?
बच्चे है, एक तो लड़की की शादी कर दिया है, 3-4 जो है छोटे छोटे हैं। बस यही था कमाने वाला, और कोई नहीं था।
इनके फादर वगैरह कोई और कोई फैमिली यहाँ पे रहती है, वहाँ पे रहती है?
इसका पूरा फादर नहीं, पूरा फैमिली घर पे है, इसका फादर पूरा हो गया।
ਨਾ ਕੀ ਹੈ?
ਕਰਨੈਲ ਸਿੰਘ ਜੀ।
ਸਰ, ਜਿਹੜਾ ਹੁਣ ਹਾਦਸਾ ਹੋਇਆ, ਤੁਸੀਂ ਆਪਣੇ ਅੱਖਾਂ ਨਾਲ ਦੇਖਿਆ?
ਹਾਂ ਜੀ।
ਕਿੱਦਾਂ ਹੋਇਆ ਕੋਈ?
ਮੈਂ ਇੱਥੇ ਬਾਹਰ ਖੜਾ ਤਾ ਜੀ, ਬਾਕੀ ਉੱਥੇ ਜਦ ਗੱਡੀ ਆ ਉਹ ਪੈਦਲ ਆ ਰਹੇ ਸੀ ਚਾਰੇ ਬੰਦੇ, ਤਾਂ ਉਹਨਾਂ ਨੇ ਕੋਈ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਵੱਜਦਾ ਇਸ ਤਰ੍ਹਾਂ ਵੱਜੀ ਗੱਡੀ ਬਹੁਤ ਸਪੀਡ ਨਾਲ, ਬੰਦੇ ਵੀ ਵਗਾ ਵਗਾ ਕੇ ਮਾਰੇ ਜੀ ਬਹੁਤ।
ਅੱਛਾ, ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ?
ਗੱਡੀ ਪਟਿਆਲੇ ਤੋਂ ਜੀ, ਉਹ ਪਿੱਛੋਂ ਮਾਰੀ ਹੈ।
ਪਤਾ ਲੱਗਿਆ ਕਿ ਕੌਣ ਹੈ?
ਨਾ ਜੀ, ਇਹਨੇ ਨਹੀਂ ਪਤਾ ਜੀ।
ਅੱਜ ਜਿਹਨੇ ਡੈਥ ਹੋਈ ਹੈ, ਕਿੰਨੇ ਕੁ ਡੈਥ ਹੋਈ ਹੈ?
ਹੈ ਜੀ?
ਕਿੰਨੇ ਬੰਦੇ ਡੈਥ ਹੋ ਗਏ ਐਟ ਟਾਈਮ?
ਆਹ ਤਿੰਨ ਬੰਦਿਆਂ ਦੇ ਜੀ।
ਹੋਰ ਕੋਈ ਨਾਲ?
ਇੱਕ ਬੱਚਾ ਬਚ ਗਿਆ ਜੀ, ਉਹਦੀ ਫ੍ਰੈਕਚਰ ਹੋ ਗਈ ਲੱਤ। ਹਾਂਜੀ।
ਤੁਸੀਂ ਹੋਰ ਤੁਸੀਂ ਜਾਣਦੇ ਕਿੱਥੇ ਰਹਿਣ ਵਾਲੇ?
ਇੱਥੇ ਗਣੇਸ਼ ਕਲੋਨੀ ਦੇ ਆ ਜੀ। ਹਾਂਜੀ।
ਕੋਈ ਨਾਮ ਨੂੰ ਪਤਾ ਇਹਨਾਂ ਦਾ?
ਨਾ ਨਾ ਨਹੀਂ ਜੀ, ਇਹਨਾਂ ਨਹੀਂ ਪਤਾ। ਤੈਨੂੰ ਪਤਾ ਨਾ? ਮੁੰਨਾ ਜੀ, ਮੁੰਨੇ ਦੇ ਘਰ ਪਰਿਵਾਰ ਦੇ ਆ।
सर, क्या नाम है आपका?
ਪ੍ਰਦੀਪ ਕੁਮਾਰ ਹੈ ਸਰ।
ਜਿਹੜਾ ਸਰ accident ਕੌਣ ਹੈ ਤੁਹਾਡੇ?
ਮੇਰੀ ਬੇਟੀ ਹੈ ਸਰ, ਮੇਰੀ ਮੰਮਾ ਹੈ ਤੇ ਇੱਕ ਮੇਰਾ ਭਤੀਜਾ ਜੀ।
ਕੀ ਕੀ ਨਾਮ ਇਹਨਾਂ ਦਾ, ਕਿੰਨੀ ਕੁ ਉਮਰ ਹੈ, ਕੀ ਹੈ?
ਮੇਰੀ ਬੇਟੀ ਦਾ 13 ਸਾਲ ਉਮਰ ਹੈ ਜੀ, ਅਨੰਨਿਆ ਨਾਮ ਹੈ। ਮੇਰੀ ਮਾਤਾ ਜੀ ਆ, 60 ਸਾਲ ਉਮਰ ਹੈ। ਮੇਰੇ ਭਤੀਜੇ ਦਾ 12 ਸਾਲ ਉਮਰ ਹੈ ਜੀ।
ਕਿੱਦਾਂ ਹੋਇਆ accident ਕੋਈ?
ਸਰ, ਇਹ ਤਾਂ ਪਤਾ ਨਹੀਂ ਲੱਗਿਆ, ਰੋਡ ਤੇ ਟਹਿਲਣ ਗਏ ਸੀਗੇ ਤੇ ਸਾਨੂੰ ਫੋਨ ਆਇਆ ਵੀ ਕਹਿੰਦੇ ਵੀ ਹੈ ਨਹੀਂ।
ਕਿੰਨੇ ਵਜੇ ਦੀ ਗੱਲ ਹੈ?
ਸਰ, ਹੁਣ ਤੇ ਘੰਟਾ ਪਹਿਲਾਂ ਮੰਨ ਲਓ ਵੀ।
ਤੁਸੀਂ ਕੀ ਮੰਗ ਰੱਖਦੇ ਹੋ ਜੇ ਬੰਦੇ ਦੇ?
ਸਰ, ਆਪਾਂ ਨੂੰ ਸਾਨੂੰ ਤਾਂ ਇਨਸਾਫ ਚਾਹੀਦਾ ਸਰ।
ਤੁਸੀਂ ਕੀ ਕਾਰਵਾਈ ਕਰਾਓਗੇ ਇਹਨਾਂ ਦੇ ਹੁਣ?
ਕਾਨੂੰਨੀ ਕਾਰਵਾਈ ਜੋ ਬਣਦੀ ਹੈ ਸਰ, ਉਹ ਕਰਾਵਾਂਗੇ ਤੇ ਸਾਨੂੰ ਇਨਸਾਫ ਚਾਹੀਦਾ ਸਰ।
ਇਹ ਕਿੱਥੇ ਰਹਿਣ ਵਾਲੇ ਆ?
ਗਣੇਸ਼ ਕਲੋਨੀ।
ਇਹ ਰੋਡ ਤੇ?
ਜੀ ਸਰ, ਚੂਨਾ ਪੱਟੀ ਗਣੇਸ਼ ਕਲੋਨੀ ਨੇੜੇ।
accident ਹੋਇਆ, ਉਹਦੀ ਜਾਣਕਾਰੀ ਦਿਓ।
ਇੱਕ ਗੱਡੀ ਨੰਬਰ ਹੈ CH01 ਵਗੈਰਾ, ਉੱਤੇ ਚੂਨਾ ਭੱਠੀ ਦੇ ਆਪੋਜ਼ਿਟ accident ਹੋਇਆ, ਜਿਹਦੇ 'ਚ ਤਿੰਨ ਬੰਦੇ ਡੈਥ ਹੋ ਗਈ ਹੈ। ਦੋ ਲੇਡੀਜ਼ ਨੇ, ਇੱਕ ਬੰਦਾ ਹੈ ਤੇ ਇੱਕ ਬੱਚਾ ਜ਼ਖਮੀ ਹੈ, ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਇਹਨਾਂ ਦਾ ਕੀ ਨਾਮ ਹੈ ਇਹਨਾਂ ਦੇ ਜਿਹਨਾਂ ਦੇ ਡੈਥ ਹੋਈ ਹੈ?
ਇੱਕ ਹੈਗੀ ਅਨੰਨਿਆ, ਇੱਕ ਸੁਧਾ ਦੇਵੀ, ਇੱਕ ਦਾ ਹਾਲੇ ਪੱਕਾ ਨਹੀਂ ਹੈ ਪਰ ਵੈਸੇ ਪ੍ਰਦੀਪ ਦੱਸ ਰਹੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇੱਕ ਦੀ 60 ਸਾਲ ਹੈ, ਇੱਕ ਦੀ 13 ਸਾਲ ਹੈ, ਇੱਕ ਦੀ 40 ਸਾਲ ਹੈ।
ਕੀ ਕਾਰਵਾਈ ਅੱਗੇ ਹੋਏ ਕਰੋਗੇ?
ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਇਹਨਾਂ ਦੇ ਵਾਰਸਾਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਡਰਾਈਵਰ ਕਿਤੇ ਹੈਗਾ ਨਾਲ?
ਡਰਾਈਵਰ ਵੀ ਜ਼ਖਮੀ ਹੈ, ਜਿਹੜਾ ਹਸਪੀਟਲ ਦਾਖਲ ਹੈ। ਇਹਦਾ ਨਾਮ ਅਖਿਲ ਹੈ ਸ਼ਾਇਦ।
ਕਿੱਥੇ ਦਾ ਰਹਿਣ ਵਾਲਾ ਹੈ?
ਹਾਲੇ ਪੱਕਾ ਪਤਾ ਨਹੀਂ ਹੈ।